ਲੈ ਇੱਕ ਸਾਲ ਹੋਰ ਬੀਤ ਗਿਆ ਤੇਰੇ ਤੋਂ ਬਿਨਾਂ। ਮੈਂ ਤਾਂ ਉੱਥੇ ਦੀ ਉੱਥੇ ਹੀ ਖੜ੍ਹੀ ਹਾਂ ਜਿੱਥੇ ਤੂੰ ਮੈਨੂੰ ਛੱਡ ਗਿਆ ਸੀ। ਮੈਨੂੰ ਪਤਾ ਹੈ ਕਿ ਤੂੰ ਮੁੜ ਕੇ ਨਹੀਂ ਆਉਣਾ। ਮੈਨੂੰ ਪਤਾ ਹੈ ਕਿ ਤੂੰ ਮੁੜ ਕੇ ਨਹੀਂ ਆਉਣਾ, ਪਰ ਮੈਂ ਉਸੇ ਕੁਰਸੀ 'ਤੇ ਬੈਠੀ ਹਾਂ ਤੇਰਾ ਹੱਥ ਫੜ ਕੇ, ਜਦੋਂ ਮੈਂ ਤੈਨੂੰ ਤੇਰੇ ਸਾਹਾਂ ਨੂੰ ਜਾਂਦੇ ਦੇਖਿਆ ਸੀ, ਹੌਲੇ ਹੌਲੇ ਸ਼ਾਂਤ ਪਾਣੀ ਦੀ ਤਰ੍ਹਾਂ, ਜਿਸ ਤਰ੍ਹਾਂ ਕੋਈ ਟੂਟੀ 'ਚੋਂ ਪਾਣੀ ਮੁੱਕ ਜਾਂਦਾ, ਹੌਲੀ ਹੌਲੀ ਤੁਪਕਾ ਤੁਪਕਾ ਗਿਰਦਾ ਗਿਰਦਾ, ਉਵੇਂ ਹੀ ਹੱਥ ਫੜ ਕੇ ਮੈਂ ਅੱਜ ਵੀ ਮਹਿਸੂਸ ਕਰਦੀ ਹਾਂ ਕਿ ਤੇਰੇ ਸਾਹਾਂ ਨੂੰ ਤੱਕ ਰਹੀ ਹਾਂ, ਜਾਂਦੇ ਹੋਏ ਸਾਹਾਂ ਨੂੰ ਤੱਕ ਰਹੀ ਹਾਂ। ਮੈਨੂੰ ਪਤਾ ਹੈ ਤੂੰ ਮੁੜ ਕੇ ਨਹੀਂ ਆਉਣਾ। ਪਹਿਲਾਂ ਕਿਹੜੇ ਮੁੜ ਕੇ ਆਏ ਆ, ਪਹਿਲਾਂ ਗਏ ਹੋਏ ਕਿਹੜਾ ਮੁੜ ਕੇ ਆਏ ਆ, ਪਰ ਮਨ ਨਹੀਂ ਮੰਨਦਾ। ਮਹਿਸੂਸ ਕਰਦੀ ਹਾਂ ਕਿ ਮੈਂ ਉਸੇ ਕੁਰਸੀ 'ਤੇ ਬੈਠੀ ਹਾਂ ਅੱਜ ਵੀ ਤੇਰਾ ਹੱਥ ਫੜ ਕੇ। ਦੋ ਸਾਲ ਬੀਤ ਗਏ, ਪਤਾ ਵੀ ਨਹੀਂ ਲੱਗਿਆ। ਮੈਂ ਤਾਂ ਤੈਨੂੰ ਹੱਥ ਫੜ ਕੇ ਜਾਂਦੇ ਨੂੰ ਦੇਖ ਲਿਆ ਸੀ, ਮੈਨੂੰ ਕੌਣ ਦੇਖੇਗਾ, ਮੇਰਾ ਹੱਥ ਕੌਣ ਫੜੇਗਾ? ਮੈਨੂੰ ਪਤਾ ਹੈ ਨਾ ਮੁੜ ਕੇ ਨਹੀਂ ਆਉਣਾ, ਫਿਰ ਵੀ ਇੱਕ ਆਸ ਲਾਈ ਬੈਠੀ ਤੇਰੀ ਯਾਦ ਦੇ ਸਹਾਰੇ। ਦੋ ਸਾਲ ਬੀਤ ਗਏ, ਰਹਿੰਦੀ ਜ਼ਿੰਦਗੀ ਵੀ ਇਸ ਤਰ੍ਹਾਂ ਹੀ ਕੱਟ ਲਵਾਂਗੀ, ਤੂੰ ਫਿਕਰ ਨਾ ਕਰੀਂ। ਤੇਰੀ ਯਾਦ ਦੇ ਸਹਾਰੇ ਰਹਿੰਦੀ ਜ਼ਿੰਦਗੀ ਵੀ ਮੈਂ ਕੱਟ ਲਵਾਂਗੀ, ਤੂੰ ਫਿਕਰ ਨਾ ਕਰੀਂ।